ਮੇਰਾ ਨਾਮ ਸ਼ਿਸ਼ਨਾ ਸ਼ਰਮਾ ਮੈਂ ਆਪਣੇ ਸਿਸਟਰ ਨਾਲ ਅਜੀ ਜਲੰंधर ਗਈ ਸੀ ਉਹਨਾਂ ਦਾ ਪਟੇਲ ਹਸਪੀਟਲ ਚੈੱਕਅਪ ਕਰਵਾਉਣ ਆਸਦੇ ਤੇ ਵਾਪਸੀ ਤੇ ਉਹਨਾਂ ਨੇ ਮੈਨੂੰ ਸੜਕ ਦੇ ਮੋੜ ਤੇ ਮੈਂ ਟੈਕਸੀ ਵਾਲੇ ਤੋਂ ਉੱਤਰੀ ਆ ਮੈਂ ਕਿਹਾ ਕਿ ਮੈਂ ਬਦਲ ਚਲੀ ਜਾਨੀ ਬਸ ਮੈਂ ਆਪਣੀ ਗਲੀ ਤੇ ਸ਼ਾਕ ਲੋਨੀ ਚ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਪੈ ਜਾ ਲ ਆ ਰਹੀ ਸੀ ਜੇ ਸਾਡੇ ਪੜੋਸੀ ਆ ਉਹ ਉਹਨਾਂ ਦੀ ਬੇਟੀ ਦਾ ਨਾਮ ਮੈਨੂੰ ਪਤਾ ਅੰਜਲੀ ਹੈ ਉਹ ਕਾਫੀ ਟਿਊਸ਼ਨ ਵਰਕ ਕਰਦੇ ਨੇ ਉਹਨਾਂ ਦੇ ਘਰ ਦੇ ਬਾਹਰ ਗੇਟ ਦੇ ਕੋਲ ਦੋ ਮੋਟਰਸਾਈਕਲ ਵਾਲੇ ਖੜੇ ਸੀ ਬੈਠੇ ਨਹੀਂ ਮਤਲਬ ਮੈਂ ਹਥੋਂ ਕ੍ਰਾਸ ਕੀਤਾ ਤੇ ਅੱਗੇ ਭੰਜ ਜਿਹੜੇ ਮੇਰੇ ਨਾਲ ਖੜੇ ਇਹਨਾਂ ਦੀ ਬਹੂ ਆਪਣੇ ਬੇਟੇ ਨੂੰ ਘਮਾਇਈ ਸੀ ਮੈਂ ਉਹਨਾਂ ਕੋਲ ਖੜੀ ਹੋ ਗਈ ਮੈਂ ਅੱਗੇ ਉਹਨੇ ਹੱਥ ਦਿੱਤੇ ਬੱਚੇ ਨੂੰ ਚੁੱਕਣ ਵਾਸਤੇ ਮੈਂ ਆਪਣੇ ਮੋਢੇ 'ਤੇ ਬੈਗ ਪਾਇਆ ਜਾਹੀ ਉਹਨੇ ਪਿੱਛੋਂ ਆ ਕੇ ਮੇਰਾ ਬੈਗ ਚੁੱਚਿਆ ਤੇ ਮੈਨੂੰ ਸਮਝ ਨਹੀਂ ਆਈ ਕਿ ਕੀ ਹੋਇਆ ਪਹਿਲੇ ਮੈਨੂੰ ਡਾਊਟ ਹੋਇਆ ਕਿ ਸ਼ਾਇਦ ਮੇਰਾ ਬੇਟਾ ਆਇਆ ਉਹਨੇ ਮੈਨੂੰ ਇਸ਼ਾਰਾ ਕੀਤਾ ਕਿ ਮੰਮੀ ਚੱਲੀ ਜਾ ਰਹੀ ਹੈ ਫਿਰ ਮੈਂ ਪਿੱਛੇ ਮੁੜ ਕੇ ਦੇਖਿਆ ਉਹਨੇ ਬੜੀ ਜ਼ੋਰ ਦੀ ਚੁੱਚਿਆ ਫਿਰ ਮੈਨੂੰ ਪਤਾ ਲੱਗਾ ਕਿ ਇਹ ਕਿ ਮੇਰੇ ਨਾਲ ਚੀਨਾ ਚੱਪੀ ਹੋ ਰਹੀ ਹੈ ਫਿਰ ਮੈਂ ਵੀ ਬੈਗ ਵਿੱਚ ਪਕੜਿਆ ਤੇ ਇਸ ਦੌਰਾਨ ਮੈਂ ਸ਼ੋਰ पर आले दुआ के आवाज शायद नहीं सुनी कोई निकलिया नहीं बहुत उस दौरान मैं डिग पी है। मेरे चोट भी लगी है हाथ वगैरह भी निकलिया बाकी इस भी तो इस साइड सारे टाइम हां दो मेरिया फिर बाग खिंच के ਪੀਰਮ ਜੀ ਮੈਂ ਕਪੀਖਰਨੀ ਜ਼ਿਲ੍ਹਾ ਪ੍ਰਸ਼ਾਸਨਿਸ਼ ਤੋਂ ਬਾਲਸਾ ਉਠਾ ਕੇ ਚਿੰਨ੍ਹ ਗੁਰ ਤੋਂ ਅੱਜ ਆਪਣਾ ਸਾਡਾ ਮਹੱਲਾ ਜਿਹੜਾ ਹੈਗਾ ਜੀ ਸ਼ਾਹ ਕਲੋਨੀ ਸੈਲੀ ਰੋਡ ਤੇ ਨੇੜ ਗੁਰਦਵਾਰਾ ਲੱਗੇ ਆਪਣਾ ਇੱਥੇ ਹਰ ਕੋਈ 2-4 ਦਿਨ ਦੇ ਵਿੱਚ ਕੋਈ ਨਾ ਕੋਈ ਆਪਣਾ ਖੋਹ ਹੁੰਦੀ ਹੈ ਆਪਣਾ ਇੱਥੇ ਠੀਕ ਹੈ ਜੀ ਅੱਜ ਵੀ ਆਪਣਾ ਇੱਥੇ ਖੋਹ ਹੋਈ ਹੈ ਜੀ ਸਾਡੇ ਆਪਣਾ ਇੱਥੇ ਮੈਡਮ ਸੀ ਇਹ ਆਪਣਾ ਇੱਥੇ ਆਂਟੀ ਹੋਣੀ ਸੀਗੇ ਉਹਦਾ ਬੱਸ ਲੈ ਕੇ ਆਪਣਾ ਤੋਂ ਨਿਕਲ ਗਏ ਜੀ ਉਹਦੇ ਵਿੱਚ ਕੁਛ ਵੀ ਆਪਣਾ ਦਾ ਕੋਈ ਸਮਾਨ ਵਗੈਰਾ ਹੋਏ ਕੁਛ ਵੀ ਹੋਏ ਪੂਰੀ ਫੋਟੋ ਵੀਡੀਓ ਜਿਹੜੀ ਹੈਗੀ ਆਪਣਾ ਉਹਦੇ ਵਿੱਚ ਤੁਹਾਨੂੰ ਪਹਿਲਾਂ ਦੱਸੀ ਜਾਗੀ ਆਪਣਾ ਲੇਕਿਨ ਪੁਲਿਸ ਪ੍ਰਸ਼ਾਸਨ ਅੱਗੇ ਆਪਣਾ ਬੇਨਤੀ ਕਰਨਾ ਚਾਹੁੰਦੇ ਆ ਜੀ ਆਪਣਾ ਕਿ ਇਹਨਾਂ ਦੇ ਅੱਗੇ ਦੱਤ ਪਾਈ ਜਾਏ ਨਹੀਂ ਤੇ ਆਪਣਾ ਬਹੁਤ ਤੋਂ ਬਾਅਦ ਆਪਣਾ ਸਾਰੇ ਬਹਲੇ ਵਾਲੇ ਆਪਣਾ ਸਾਡੇ ਘਟੇ ਹੋ ਗਏ ਆਪਣਾ ਪੂਰੇ ਆਪਣਾ ਕਹਿੰਦੇ ਆ ਜੀ ਆਪਣਾ ਪੁਲਿਸ ਪ੍ਰਸ਼ਾਸਨ ਦਾ ਆਪਣਾ ਘਰਾਵ ਕਰਨਗੇ ਜੀ ਜੈ ਸ਼ੀਰਾਂ ਦਾ ਇਹ ਟਾਈਮ ਸੀਗਾ ਜੀ ਆਪਣਾ ਅੱਜ ਤੋਂ ਆਪਣਾ ਅੱਧੇ ਕੈਂਡਰ ਟਾਈਮ ਸੀਗਾ ਆਪਣਾ ਅਜਿਹੀ ਗੱਲ ਨਹੀਂ ਹੈਗੀ ਇਹ ਤੁਹਾਡੇ ਦੇ ਪਹਿਲੇ ਦੇ ਵੀ ਗੱਲ ਹੈਗੀ ਹੈ ਠੀਕ ਹੈ ਜੀ ਉਦੋਂ ਵੀ ਕਾਰਵਾਈ ਹੋਈ ਇਹ ਦੋ ਬੰਦੇ ਸਨ ਇਹ ਦੋ ਬੰਦੇ ਆਏ ਸੀ ਜੀ ਆਪਣਾ ਠੀਕ ਹੈ ਜੀ ਹਾਂ ਜੀ ਇਹ ਬਾਈਕ ਤੇ ਆਏ ਸੀਗੀ ਆਪਣਾ ਬਾਈਕ ਤੋਂ ਪਹਿਲੇ ਆ ਕੇ ਨੇ ਦੇਖੀ ਕੀਤੀ ਹੈ ਜੀ ਪਹਿਲੇ ਅੱਗੇ ਗਏ ਹੈ ਫਿਰ ਪਿੱਛੇ ਗਏ ਹੈ ਇਹਨੇ ਬਹੁਤ ਚੀਜ਼ ਚੈੱਕ ਕੀਤੀ ਹੈ ਔਰ ਤੋਂ ਬਹੁਤ ਆ ਕੇ ਇਹਨਾਂ ਨੇ ਆਪਣਾ پورا ਹਮਲਾ ਕੀਤਾ ਜੀ ਔਰ ਤੋਂ ਬਾਈਕ ਲੈ ਕੇ ਪੈਥੋਂ ਨਿਕਲੇ ਹੈ ਜੀ ਪੂਛ ਕਨੇਡ ਕੀਤੀ ਹੈ ਜੀ ਇਹ ਆਪਣਾ ਬਹੁਤ ਜਦ ਮੌਕੇ ਤੇ ਪਹੁੰਚੀ ਦੀ ਪੀਸਰ ਤੇ ਪਹੁੰਚੀ ਹੈ ਜੀ ਆਪਣਾ ਠੀਕ ਹੈ ਜੀ ਬਾਕੇ ਪੂਛ ਪ੍ਰੈਸ਼ਰ ਲਾ ਕੇ ਮੰਗ ਕਰਦੇ ਆ ਜੀ ਆਪਣਾ ਕਿ ਵੱਧ ਤੋਂ ਵੱਧ ਤੇ ਕਾਰਵਾਈ ਕੀਤੀ ਜਾ